ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ। ਤੇ ਮਿੱਤਰੋ, ਅੱਜ ਆ ਗਏ ਹਾਂ ਉੱਪਰ, ਬਲੌਗ ਬਣਾਉਣ ਲੱਗੇ ਹਾਂ ਦੋ ਤਿੰਨ ਦਿਨਾਂ ਬਾਅਦ। ਟਾਈਮ ਨਹੀਂ ਲੱਗਦਾ, ਥੋੜਾ ਜਿਹਾ ਕੰਮਕਾਰ ਹੁੰਦਾ ਏ, ਉਹਦੇ ਕਰਕੇ। ਤੇ ਅੱਜ ਬਣਾਵਾਂਗੇ ਤੇ ਅੱਜ ਥੋੜਾ ਜਿਹਾ ਟਾਈਮ ਹੈ, ਦੇਖਦੇ ਆ ਬੱਚੇ ਵੀ ਉਡਾਉਂਦੇ ਆ। ਬੱਚੇ ਉਡਾਈ ਨੂੰ ਵੀ ਘੱਟੋ ਘੱਟ ਚਾਰ ਪੰਜ ਦਿਨ ਹੋ ਗਏ ਆ। ਕੁਛ ਬਿਮਾਰ ਤੇ ਕੁਛ ਆਪਣੇ ਕੋਲ ਵੀ ਟਾਈਮ ਨਹੀਂ ਤਾਂ ਟਾਈਮ ਅੱਜ ਵੀ ਨਹੀਂ ਉਡਾ ਕੇ ਜਿਹੜਾ ਘੰਟਾ ਦੋ ਘੰਟੇ ਉਡੋਂਗੇ, ਤਾਰ ਕੇ ਦੁਬਾਰੇ ਚਲੇ ਜਾਵਾਂਗੇ। ਤੇ ਦੇਖਦੇ ਹਾਂ ਪਹਿਲਾਂ ਮਿੱਤਰੋ, ਜਿਨ੍ਹਾਂ ਦੇ ਦਾਣੇ ਹੋਏ ਉਹ ਨਹੀਂ ਉਡਾਵਾਂਗੇ, ਜਿਹਨੇ ਜਿਹੜੇ ਸਾਫ਼ ਹੋਏ ਉਹਨਾਂ ਨੂੰ ਉਡਾਉਂਦੇ ਆ। ਤੇ ਇੱਕ ਵਾਰ ਉਡਾ ਦਈਏ, ਫਿਰ ਮਿੱਤਰੋ ਤੁਹਾਨੂੰ ਦਿਖਾਉਂਦੇ ਆ। ਤੇ ਉਸ ਤੋਂ ਬਾਅਦ ਚੱਲਦੇ ਆ ਜੀ ਉੱਪਰ, ਉੱਪਰ ਜਾ ਕੇ ਕਬੂਤਰ ਦਿਖਾਉਂਦੇ ਆ ਤੁਹਾਨੂੰ। ਤੇ ਛਤਰੀਆਂ ਕਰਤੀਆਂ ਖੜੀਆਂ, ਉਡਾ ਦਈਏ ਮਿੱਤਰੋ ਕਬੂਤਰ। ਹਾਂਜੀ ਲੋ ਬਾਈ ਮਿੱਤਰੋ, ਜਾਲ ਕਰ ਦਾਂਗੇ ਅੱਜ ਸਾਫ਼ ਸਾਰਾ। ਕਬੂਤਰ ਬੱਚੇ ਸਾਰੇ ਬਾਹਰ ਕੱਢਤੇ ਆ ਜਿਨ੍ਹਾਂ ਦੇ ਦਾਣੇ ਹੈ। ਤੇ ਮਿੱਤਰੋ ਉਹ ਵੀ ਬਿਠਾਤੇ ਆ ਛਤਰੀਆਂ ਦੇ, ਕਿਉਂਕਿ ਕੱਲ੍ਹ ਨੂੰ ਦੱਸਿਆ ਮੀਂਹ, ਦੋ ਤਿੰਨ ਦਿਨ ਫੇਰ ਨਹੀਂ ਉਡਾ ਹੋਣੇ, ਪਹਿਲਾਂ ਹੀ ਪੰਜ ਛੇ ਦਿਨ ਤੇ ਬੰਦ ਹੈ। ਤੇ ਇੱਧਰ ਵੀ ਸਾਫ਼ ਕਰ ਦਾਂਗੇ ਸਾਰਾ। ਹੁਣ ਬਸ ਚੱਕਰੇ ਚੁੱਕਰੇ ਪਾਣੀ ਦੇ ਰੱਖਦੇ ਆ ਬਾਹਰ ਸੁੱਕਣੇ, ਤੇ ਬਾਅਦ ਚ ਧੋ ਕੇ ਸਾਫ਼ ਸੁਥਰੇ ਪਾਣੀ ਦੇ ਸ਼ਾਮ ਨੂੰ ਭਰ ਦਾਂਗੇ ਦੁਪਹਿਰੇ ਤੋਂ। ਤੇ ਬਾਕੀ ਬੱਚੇ ਬਿਠਾਦੇ ਆ ਮਿੱਤਰੋ ਛਤਰੀ ਤੇ, ਛਤਰੀ ਕਰਦੀ ਆ ਉੱਚੀ। ਤੇ ਦੋ ਤਿੰਨ ਉੱਡ ਵੀ ਗਏ ਆ, ਉਹਨਾਂ ਨੂੰ ਉੜੀ ਜਾਣ ਦੇਵਾਂਗੇ, ਇਹਨਾਂ ਨੂੰ ਉੱਚੀ ਕਰਕੇ ਛਤਰੀ ਤੇ ਚੱਲਦੇ ਆ ਉੱਪਰ। ਲੋ ਹਾਂਜੀ ਲੋ ਬਈ ਮਿੱਤਰੋ, ਬੱਚੇ ਬੈਠ ਗਏ ਆ ਛਤਰੀਆਂ ਤੇ, ਛਤਰੀ ਕਰਤੀ ਆ ਉੱਚੀ ਤੇ ਵਿੱਚੋਂ ਉੱਡ ਵੀ ਗਏ ਆਪਣੇ ਆਪ ਜਿਨ੍ਹਾਂ ਨੇ ਉੱਡਣਾ ਸੀ। ਇਹ ਉੱਡਦੇ ਐ ਤਿੰਨ ਤਿੰਨ ਛੇ ਸੱਤ ਸੱਤ ਤੇ ਚਾਰ ਉਹ ਖੜੇ ਉੱਪਰ, ਗਿਆਰਾਂ ਬਾਰਾਂ ਬੱਚੇ ਉੱਡ ਗਏ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾ ਦਈਏ ਦਾਣਾ ਪਾਣੀ। ਇਹ ਫਿਰਦੇ ਐ, ਕਰੋ ਚੈੱਕ। ਤੇ ਆਪਾਂ ਚੱਲਦੇ ਆ ਮਿੱਤਰੋ ਹੁਣ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਦੇਖ ਲਈਏ ਮਾੜਾ ਜਿਹਾ। ਬਾਕੀ ਓਕੇ ਐ, ਇਹ ਫਿਰਦੇ ਐ। ਤੇ ਹਾਂਜੀ ਲੋ ਬਾਈ ਮਿੱਤਰੋ, ਆ ਗਏ ਆ ਕਬੂਤਰਾਂ ਕੋਲੇ ਉੱਪਰ। ਤੇ ਡੋਲੀ ਵਾਲਾ ਜੋੜਾ ਖੋਲ ਦਈਏ ਬਾਹਰ, ਠੀਕ ਹੈ ਜੀ। ਆਪਣਾ ਚੁਗਲੂਗਾ ਤੇ ਬੱਚਾ ਇਹਨਾਂ ਦਾ ਕਰਤਿਆ ਸੀ ਆਪਾਂ ਨੇ ਖੁੱਡੇ 'ਚ, ਇੱਧਰ ਵਾਲੇ 'ਚ, ਠੀਕ ਹੈ ਜੀ। ਤੇ ਬਾਕੀ ਬੱਲਬ ਕਰ ਦਈਏ ਬੰਦ। ਤੇ ਬੱਚਾ ਇਹਨਾਂ ਦਾ ਇੱਧਰ ਹੀ ਹੈ, ਇਹ ਬੈਠਾ ਉੱਪਰ ਹੀ। ਤੇ ਬਾਕੀ ਓਕੇ ਹੈ ਮਿੱਤਰੋ, ਕਬੂਤਰ ਆਪਣੇ ਲੋਟ ਹੈ ਕੰਮ। ਤੇ ਅੱਜ ਕਾਫੀ ਦਿਨਾਂ ਬਾਅਦ ਨਿਗਾਹ ਮਾਰੀ ਹੈ ਕਬੂਤਰਾਂ ਦੇ, ਜਾਂ ਕੱਲ੍ਹ ਚੜੇ ਆਪਾਂ ਜ਼ਿਆਦਾ ਤੇ ਟਾਈਮ ਹੀ ਨਹੀਂ ਲੱਗਦਾ ਮਿੱਤਰੋ। ਦਾਣੇ ਦੂਣੇ ਪਾ ਕੇ ਆਪਾਂ ਸਿੱਧਾ ਨੀਚੇ ਚਲੇ ਜਾਂਦੇ ਤੇ ਅਸੀਂ ਟਰੇਆਂ ਰੱਖ ਕੇ ਰਾਤ ਰੂਤ ਨੂੰ ਚੱਕਦੇ, ਹਨੇਰਾ ਹੋਈ ਤੇ ਮੁੜ ਕੇ ਹਨੇਰਾ ਹੋ ਜਾਂਦਾ ਉਹਦਾ ਬਹੁਤਾ ਧਿਆਨ ਨਹੀਂ ਰਿਹਾ, ਵਿੱਚ ਕਬੂਤਰ ਕਈ ਬਿਮਾਰ ਵੀ ਤੇ ਤੇ ਬਾਕੀ ਓਕੇ ਹੈ। ਆਹ ਜੀ ਬੱਚਾ ਉਹਨਾਂ ਦਾ, ਕਰਤੇ ਆ ਗੰਜਾ, ਇਹਦੀ ਹੋਈ ਵੀ ਕਟਾਈ ਪੂਰੀ ਬੱਚੇ ਦੀ। ਆ ਦੇਖੋ, ਚਲੋ ਕੋਈ ਨਹੀਂ, ਇਹਨੂੰ ਉੱਧਰ ਹੀ ਛੱਡ ਦਿੰਦੇ ਆ, ਨਹੀਂ ਤਾਂ ਮਾਰੇ ਦੇਣਾ ਉਹਨਾਂ ਨੇ। ਲਓ ਜੀ, ਇੱਧਰ ਹੀ ਛੱਡਤੇ ਆ। ਬਾਕੀ ਮਿੱਤਰੋ ਦਾਣੇ ਪਾ ਦਈਏ ਇਹਨੂੰ ਜੋੜੇ ਨੂੰ। ਤੇ ਬਾਕੀ ਇੱਧਰ ਕਬੂਤਰੀਆਂ ਏ, ਠੀਕ ਹੈ ਜੀ, ਕਰੋ ਚੈੱਕ। ਤੇ ਇਹ ਕਬੂਤਰੀ ਵੀ ਕਾਲੀ ਚੀਨੀ ਇੱਧਰ ਹੀ ਕਰਤੀ ਉੱਧਰ, ਤੇ ਇਹਦੇ ਬੱਚੇ ਪਲ ਗਏ। ਤੇ ਬਾਕੀ ਮਿੱਤਰੋ ਹੁਣ ਅੱਜ ਇਹਨਾਂ ਨੂੰ ਕਬੂਤਰੀਆਂ ਨੂੰ ਅਤੇ ਬੱਚਿਆਂ ਨੂੰ ਕਿਸੇ ਨੂੰ ਵੀ ਦਾਣੇ ਨਹੀਂ ਪਾਣੇ। ਕੱਲ੍ਹ ਨੂੰ ਕਰਾਂਗੇ ਇਹਨਾਂ ਦੀ ਡਿਵਰਮਿੰਗ, ਡਿਵਰਮਿੰਗ ਕਰਕੇ ਰੱਖ ਦਾਂਗੇ। ਤੇ ਉਸ ਤੋਂ ਬਾਅਦ ਕਰਾਂਗੇ ਇੱਧਰ ਕਬੂਤਰਾਂ ਦੀ, ਬੱਚੇ ਪਲ ਜਾਵੇ ਫਿਰ ਇੱਧਰ ਕਬੂਤਰ ਕਬੂਤਰੀਆਂ ਜਿਹੜੀਆਂ ਰਹਿ ਜੂਗੀਆਂ ਇਹਨਾਂ ਦੀ ਵੀ ਸਭ ਦੀ ਡਿਵਰਮਿੰਗ ਕਰ ਦਾਂਗੇ। ਤੇ ਫਿਰ ਬਚਣਗੇ ਨੀਚੇ ਵਾਲੇ ਬੱਚੇ, ਜਦੋਂ ਉਡਾ ਕੇ ਆਪਾਂ ਬੰਦ ਕਰ ਲਏ ਫਿਰ ਉਹਨਾਂ ਦੀ ਕਰ ਦਾਂਗੇ ਡਿਵਰਮਿੰਗ ਸਾਰਿਆਂ ਦੀ, ਤੇ ਕੰਮ ਹੋ ਜਾਊਗਾ ਓਕੇ। ਕਬੂਤਰ ਫਿਰ ਐਨ ਖੁਰਾਕ ਖਾਈ ਵੀ ਲੱਗੂਗੀ, ਸਾਰਾ ਕੁਝ ਓਕੇ ਹੋਊਗਾ। ਤੇ ਬਾਕੀ ਦੇਖਦੇ ਆ ਮਿੱਤਰੋ, ਕੱਲ੍ਹ ਤਿੰਨ ਚਾਰ ਕਬੂਤਰ ਚੁਕਾ ਵੀ ਦੇ ਜਿਹਦੇ ਮੁੰਡੇ ਦੇ ਹੈ ਸੀ। ਤੇ ਬਾਕੀ ਦੇਖਦੇ ਆ ਬਸ ਹੁਣ ਇੱਧਰ ਆਪਣੇ ਉਹ ਰਹਿ ਗਏ। ਤੇ ਹੁਣ ਦੇਖਦੇ ਆ ਮਿੱਤਰੋ, ਕਰਦੇ ਆ ਇਹਨਾਂ ਦੀ ਸੈਟਿੰਗ ਬੈਟਿੰਗ ਦੀਵਾਲੀ ਤੋਂ ਬਾਅਦ ਐਨ ਫਿਰ ਟਾਈਮ ਮਿਲਣ ਲੱਗ ਜੂਗਾ ਆਪਾਂ ਨੂੰ ਖੁੱਲ੍ਹਾ, ਫਿਰ ਕਬੂਤਰਾਂ ਦੇ ਹੀ ਹੋ ਜਾਂਗੇ। ਕਬੂਤਰੇ ਦੇਖਾਂਗੇ, ਨਿਗਾਹ ਨੂਗਾ ਕਰਾਂਗੇ ਇਹਨਾਂ ਨੂੰ ਸੈੱਟ, ਕਿਉਂਕਿ ਹੁਣ ਬੱਚੇ ਉਡਾਉਣ ਦਾ ਵੀ ਟਾਈਮ ਨਹੀਂ ਮਿਲਦਾ ਹੋਰ। ਬਾਕੀ ਇਹ ਬੈਠੇ ਆ ਕਬੂਤਰ, ਦੇਖਦੇ ਆ ਫਿਰ ਦੀਵਾਲੀ ਤੋਂ ਬਾਅਦ ਜਿਹੜੇ ਖੱਡਾਂ ਨਿਕਲੇ ਹੋਏ ਆ ਇਹ ਵੀ ਕਰਾਂਗੇ ਇਹਨਾਂ ਨੂੰ ਓਕੇ। ਤੇ ਨੀਚੇ ਮਿੱਟੀ ਲਾ ਦਾਂਗੇ, ਮਿੱਟੀ ਦਾ ਫਰਸ਼ ਜਿਹਾ ਪਾ ਦਾਂਗੇ ਇੱਕ ਇੰਚੀ, ਤੇ ਉਸ ਤੋਂ ਉੱਪਰ ਰੇਤਾ। ਤੇ ਬਾਕੀ ਇਹ ਜਿਹੜੀਆਂ ਤੇੜਾਂ ਏ ਇਹ ਵੀ ਪਲਸਤਰ ਨਾਲ ਭਰ ਦਾਂਗੇ ਸਾਰੀਆਂ। ਬਸ ਟਾਈਮ ਜਿਹਾ ਲੱਗ ਜੇ ਹੁਣ ਕੇਰਾਂ ਇੱਕ ਵਾਰ। ਕਬੂਤਰਾਂ ਨੂੰ ਸਾਰਿਆਂ ਨੂੰ ਡੋਲੀ 'ਚ ਕਰ ਦਾਂਗੇ ਇੱਕ ਦਿਨ ਵਾਸਤੇ, ਦੋ ਦਿਨ ਵਾਸਤੇ, ਜਿੰਨੇ ਦੇਰ ਨੀਚੇ ਸੁੱਕ ਜੂਗਾ ਉਹ ਮਿੱਟੀ ਦਾ। ਤੇ ਬਾਕੀ ਕੱਲ੍ਹ ਨੂੰ ਦੋ ਤਿੰਨ ਦਿਨ ਹੁਣ ਮੀਂਹ ਦੱਸੇ ਹੋਏ ਆ, ਕਬੂਤਰ ਉਡਾ ਵੀ ਨਹੀਂ ਹੋਣੇ। ਬਾਕੀ ਓਕੇ ਆ ਮਿੱਤਰੋ, ਬਸ ਪਾ ਦਈਏ ਦਾਣੇ, ਚੱਲਦੇ ਆ ਫਿਰ ਨੀਚੇ। ਦੋਨੋਂ ਖੁੱਡਿਆਂ ਦੀਆਂ ਤੇੜਾਂ ਤੂੜਾਂ ਭਰ ਦਾਂਗੇ ਇਹ ਜਿਹੜੀਆਂ ਹੈਗੀਆਂ ਸਾਰੀਆਂ ਉੱਧਰ ਵੀ। ਤੇ ਜਿਹੜੇ ਭੂੰਡ ਜੇ ਕਾਲੇ ਕਾਲੇ ਜੇ ਉਹ ਖਤਮ ਜੇ ਹੋ ਜੂਗੇ। ਤੇ ਬਾਕੀ ਓਕੇ ਆ ਮਿੱਤਰੋ, ਪਾ ਦਈਏ ਦਾਣੇ ਕਬੂਤਰਾਂ ਨੂੰ। ਹਾਂਜੀ ਬਾਈ ਮਿੱਤਰੋ, ਤੇ ਕਰਤੇ ਆ ਜਾਲ ਸਾਫ, ਤੇ ਇੱਧਰ ਵੀ ਕਰਤੇ ਆ ਪੰਤਾਲੇ ਪੰਤੂਲੇ ਸਾਫ ਸਾਰਾ। ਤੇ ਬੱਚੇ ਫਿਰਦੇ ਆ ਮਿੱਤਰੋ, ਬਾਕੀ ਬੈਠੇ ਆ। ਇੱਕ ਬਸ ਹੁਣ ਜਾਲ ਦੀ ਨਿਗਾਹ ਮਰਾ ਦਈਏ, ਸਾਰੀ ਸਫਾਈ ਕਰਤੀ ਆਪਾਂ ਨੇ ਐਨ ਡਨ। ਹੁਣ ਉੱਪਰ ਚੱਲਦੇ ਆ, ਉੱਪਰ ਦਾਣੇ ਪਾਏ ਵੇ ਟਰੇਆਂ ਚੱਕ ਲਈਏ। ਲੋ ਬਈ ਮਿੱਤਰੋ, ਐਨ ਸਾਫ ਹੋ ਗਿਆ ਜਾਲ ਜੂਲ ਤਾਂ। ਲੋ ਜੀ, ਫੱਟੀ ਸਿੱਧੀ ਕਰ ਦਈਏ। ਆ ਲੋ ਜੀ, ਲੋ ਬਈ ਮਿੱਤਰੋ, ਐਨ ਸਾਫ ਹੋ ਗਿਆ।
ਓਕੇ, ਹੁਣ ਚੱਲਦੇ ਆ ਮਿੱਤਰੋ ਉੱਪਰ। ਲਓ ਜੀ ਮਿੱਤਰੋ, ਆ ਗਏ ਆ ਉੱਪਰ ਤੇ ਕਬੂਤਰਾਂ ਨੂੰ ਦਾਣਾ ਦੂਣਾ ਖਾ ਲਿਆ ਏ ਜੋੜੇ ਨੇ, ਤੇ ਬੱਚੇ ਨੂੰ ਵੀ ਚੋਗਾ ਦੇ ਤਿਆ ਏ ਹਲਕਾ ਜਿਹਾ। ਤੇ ਬਸ ਕਰਦੇ ਆ ਹੁਣ ਮਿੱਤਰੋ ਇਹਨਾਂ ਨੂੰ ਬੰਦ। ਚਲੋ ਓਏ, ਚਲੋ। ਤੇ ਪਾਣੀ ਦਈਏ ਇੱਧਰ ਵਾਲਿਆਂ ਨੂੰ ਰੱਖ, ਇਹਨਾਂ ਨੂੰ ਸ਼ਾਮ ਨੂੰ ਹੋਰ ਦਾਣਾ ਪਾ ਦਾਂਗੇ। ਤੇ ਦੂਸਰੇ ਖੁੱਡੇ 'ਚ ਤਾਂ ਅੱਜ ਆਪਾਂ ਨੇ ਦਾਣਾ ਪਾਣਾ ਹੈ, ਕਿਉਂਕਿ ਕੱਲ੍ਹ ਨੂੰ ਉਹਨਾਂ ਹੀ ਕਰਨੀ ਹੈ ਡੀਵਰਮਿੰਗ। ਤੇ ਠੀਕ ਹੈ ਮਿੱਤਰੋ, ਹੁਣ ਚੱਲਦੇ ਆ ਨੀਚੇ। ਹਾਂਜੀ, ਲੋ ਬਾਈ ਮਿੱਤਰੋ, ਆਏ ਸੀ ਉੱਪਰ ਤੇ ਮਿੱਤਰੋ ਬੱਚੇ ਉੱਡੇ ਵੇ ਆਪਣੇ। ਇੱਕ ਤਾਂ ਮੈਨੂੰ ਲੱਗਦਾ ਉਹ ਬਹਿੰਦਾ ਫਿਰਦਾ, ਉਹ ਬੈਠ ਗਿਆ। ਠੀਕ ਹੈ ਜੀ, ਇੱਕ ਨਵਾਂ ਉੱਡਿਆ ਵਾ, ਇੱਕ ਉਹ ਬੈਠਾ, ਇੱਕ ਇਹ ਬੈਠਾ ਆਪਣਾ, ਇੱਕ ਉੱਧਰ ਨੂੰ ਬੈਠਿਆ ਏ, ਉਹ ਪਤਾ ਨਹੀਂ ਕਿਹਦਾ, ਇਹ ਆਪਣਾ ਹੀ ਲੱਗਦਾ ਏ। ਦੋ ਤੇ ਦੋ ਮਿੱਤਰੋ ਇਹ ਬੈਠ ਗਏ। ਨਵੇਂ ਬੱਚੇ ਉੱਡੇ ਵੇ ਮਿੱਤਰੋ ਦੋ। ਠੀਕ ਹੈ ਜੀ, ਦੋ ਨਵੇਂ ਉੱਡੇ ਵੇ ਐ। ਇੱਕ ਡੱਬਾ ਉੱਡਿਆ ਵਾ ਏ ਟਾਂਕਾ, ਇੱਕ ਦੂਸਰਾ ਫਿੱਕਾ ਸੁਰਖਾ ਡੱਬਾ ਉੱਡਿਆ ਵਾ ਏ, ਉਹ ਵੀ ਟਾਂਕਾ। ਦੋਨੋਂ ਭਰਾ ਉਹ ਉੱਡੇ ਵੇ ਐ। ਦੇਖਦੇ ਆ ਮਿੱਤਰੋ ਕਿੰਨੇ ਆਉਂਦੇ ਘਰੇ ਵਾਪਸ, ਕਿੰਨੇ ਖੋਂਦੇ ਅੱਜ। ਛਤਰੀ ਦੂਸਰੀ ਵੀ ਖੜੀ ਕਰਤੀ, ਤੀਸਰੀ। ਇੱਕ ਉਹ ਬੈਠਾ ਏ। ਮੇਨ ਤਾਂ ਆਪਾਂ ਨੂੰ ਇਹ ਆ ਜਾਵੇ, ਇੱਕ ਉਹ ਆ ਜਾਵੇ, ਬਸ ਇਹ ਆ ਜਾਵੇ, ਬਾਕੀਆਂ ਦੀ ਆਪਾਂ ਨੂੰ ਬਹੁਤੀ ਟੈਨਸ਼ਨ ਨਹੀਂ, ਕੋਈ ਚੱਕਰ ਨਹੀਂ। ਤੇ ਠੀਕ ਹੈ ਮਿੱਤਰੋ, ਬਾਕੀ ਦਾਣੇ ਦੀ ਟਰੇ ਕੱਢਤੀ ਹੈ ਹੁਣ ਆਏ ਤੇ ਉੱਪਰ ਨਹਾ ਧੋ ਕੇ ਦਾਣੇ ਦੀ ਟਰੇ ਕੱਢ ਦਈਏ ਬਾਹਰ। ਤੇ ਲੋ ਬਈ ਮਿੱਤਰੋ, ਬਾਕੀ ਬੱਚੇ ਆਪਣੇ ਫਿਰਦੇ ਆ ਸਾਰੇ, ਉਹ ਕੋਈ ਬੈਠਿਆ ਨਹੀਂ ਹਲੇ ਤੱਕ। ਬਾਕੀ ਜਿਹੜੇ ਪਹਿਲਾਂ ਛਤਰੀਆਂ ਤੇ ਬੈਠੇ ਵੀ ਸੀ, ਜ਼ਹਿਰਬਾਦ ਹੋਏ ਵੇ, ਉਹ ਵੀ ਉੜੇ ਉੜੇ ਵੇ ਆ। ਤੇ ਬਾਕੀ ਬੱਚੇ ਫਿਰਦੇ ਆ ਸਾਰੇ ਉਹ ਤਕਰੀਬਨ। ਇਹ ਬੱਚਾ ਆ ਜਾਵੇ, ਨਹੀਂ ਫੜ ਕੇ ਲਿਆਉਣਾ ਪੈਣਾ, ਸ਼ਾਮ ਨੂੰ ਟਾਈਮ ਨਹੀਂ ਹੁੰਦਾ। ਤੇ ਦੇਖਦੇ ਆ ਮਿੱਤਰੋ ਕੀ ਬਣਦਾ ਬਾਕੀ। ਬੱਚੇ ਆ ਜਾਵੇ ਕਿਰਾਂ ਘਰਾਂ, ਇਹ ਫਿਰਦੇ, ਇਹ ਜਾਂਦੇ ਮਿੱਤਰੋ ਡਾਰ। ਤੇ ਠੀਕ ਹੈ ਮਿੱਤਰੋ, ਬਾਕੀ ਓਕੇ ਹੈ ਕੰਮ। ਹਾਂਜੀ, ਲਓ ਬਾਈ ਮਿੱਤਰੋ, ਤੇ ਬੱਚੇ ਆਪਣੇ ਉੱਡਦੇ ਐ ਤੇ ਬਾਜ ਨੇ ਬੱਚੇ ਸਾਰੇ ਉਡਾਤੇ ਸੀ ਮਿੱਤਰੋ ਛੋਟੇ, ਮਸੋਂ ਇੱਧਰ ਉੱਧਰ ਤੋਂ ਇਕੱਠੇ ਕਰਕੇ ਲਿਆਂਦੇ। ਤਿੰਨ ਆ ਗਏ ਤੇ ਦੋ ਹਲੇ ਵੀ ਗੈਪ ਹੈ। ਇੱਕ ਤਾਂ ਉਹ ਉੱਥੇ ਬੈਠਾ ਤਾ ਸਾਹਮਣੇ, ਉਹ ਵੀ ਪਤਾ ਨਹੀਂ ਉੜ ਕੇ ਕਿੱਧਰ ਨੂੰ ਬੈਠ ਗਿਆ। ਇੱਕ ਉਹ ਬੈਠ ਗਿਆ ਸਾਹਮਣੇ। ਠੀਕ ਹੈ ਮਿੱਤਰੋ, ਬਾਕੀ ਇੱਕ ਛਤਰੀ ਤੇ ਬੈਠਾ, ਉਹਨੂੰ ਵੀ ਉਤਾਰ ਕੇ ਬੰਦ ਕਰ ਦਈਏ। ਤੇ ਬੱਚੇ ਆਪਣੇ ਫਿਰਦੇ ਕਬੂ ਬੱਚੇ। ਤੇ ਹੁਣ ਕਬੂਤਰ ਮਤਲਬ ਆਪਣੇ ਬੱਚੇ ਜਿਹੜੇ ਤੰਦਰੁਸਤ ਜਿਹੇ ਹੋ ਗਏ, ਤਾਂ ਹੀ ਅੱਜ ਉੱਡ ਰਹੇ ਆ ਵਧੀਆ, ਨਹੀਂ ਤਾਂ ਇਹ ਇੰਨਾ ਉੱਡਦੇ ਨਹੀਂ। ਤੇ ਦਾਣੇ ਵੀ ਹੈ ਏ, ਅੱਜ ਥੋੜ੍ਹੀ ਜਿਹੀ ਗੌਰ ਕਰਾਂਗੇ।
ਦਾਣਾ ਪਾਣੀ ਟਾਈਮ ਨਾਲ ਦੇਖ ਕੇ ਪਾਵਾਂਗੇ। ਅੱਗੇ ਕਾਹਲੀ ਕਾਹਲੀ ਜਲਦੀ ਰੱਖ ਹੋ ਗਿਆ ਇਹਨਾਂ ਨੂੰ, ਜਾਂ ਉਡਾਈਆਂ ਤੇ ਕੱਢੇ ਹੋਏ ਸੀ ਤਾਂ ਕਰਕੇ ਬਿਮਾਰ ਹੋ ਗਏ ਤੇ ਆਪਣੀ ਗਲਤੀ ਕਰਕੇ ਟਾਈਮ ਹੁੰਦਾ ਨਹੀਂ ਤਾਂ। ਬਾਕੀ ਬੱਚੇ ਫਿਰਦੇ ਆ ਵਧੀਆ, ਹਲੇ ਹਲੇ ਬਹਿਣੇ ਵਾਲੇ ਤਾਂ ਲੱਗਦੇ ਨਹੀਂ, ਉੱਚੇ ਫਿਰਦੇ ਆ ਕਾਫੀ। ਤੇ ਬਾਕੀ ਓਕੇ ਆ ਮਿੱਤਰੋ, ਬੱਚੇ ਦੋ ਤਿੰਨ ਜਿਹੜੇ ਰਹਿ ਗਏ ਉਹ ਵੀ ਕਰ ਲਈਏ ਇਕੱਠੇ ਇੱਧਰ ਉੱਧਰ ਤੋਂ। ਮੈਂ ਬਾਜ ਦੀ ਫੋਟੋ ਲਾਉਂਗਾ। ਚਿੜੀ ਮਾਰ ਜੀ ਨੇ ਉਡਾ ਤੇ ਸਾਰੇ ਆ ਕੇ, ਇਹ ਛਤਰੀ ਤੇ ਬੈਠ ਗਈ, ਐਸੀ ਤੇ ਬੱਚੇ ਬੈਠੇ ਤੇ ਦੋ ਤਿੰਨ ਵਾਰ ਬੈਠੀ, ਫਿਰ ਮੈਂ ਹਾਰ ਕੇ ਬੱਚੇ ਜਾਲ 'ਚ ਪਾਤੇ ਡੋਲੀ 'ਚ। ਤੇ ਠੀਕ ਆ ਮਿੱਤਰੋ, ਬਾਕੀ ਹੁਣ ਦੇਖ ਲਈਏ, ਬੱਚੇ ਤਾਰ ਦਈਏ ਉਹ ਉੱਪਰ ਵਾਲੇ ਵੀ ਨੀਚੇ। ਹਾਂਜੀ ਬਾਈ ਮਿੱਤਰੋ, ਤੇ ਬੱਚੇ ਆ ਗਏ ਜੀ, ਟਾਈਮ ਹੋ ਗਿਆ ਇਹ ਦੋ ਵਜੇ ਦਾ, ਹੁਣੀ ਬੈਠੇ ਸੀ ਤੇ ਕਰਤੇ ਆ ਬੰਦ। ਆ ਗਏ ਸਾਰੇ ਬੱਚੇ ਘਰ। ਤੇ ਮਿੱਤਰੋ ਦੋ ਬੱਚੇ ਨਹੀਂ ਆਏ ਆਪਣੇ ਘਰੇ, ਇੱਕ ਤਾਂ ਨਹੀਂ ਆਇਆ ਲਾਲ ਚੀਨਾ ਭੂਰੀ ਪੂੰਛ ਵਾਲਾ, ਜਿਹੜਾ ਇਹਦਾ ਭਰਾ ਸੀ ਉਹ ਬੈਠਾ ਜਿਹੜਾ ਪਿੱਛੇ ਇਹਦਾ ਭਾਈ, ਉਹ ਨਹੀਂ ਆਇਆ। ਤੇ ਇੱਕ ਬੱਚਾ ਹੋਰ ਹੈ ਮਿੱਤਰੋ, ਉਹ ਸ਼ਾਮ ਨੂੰ ਵਿਹਲੇ ਹੋ ਗਏ, ਕਾਪੀ 'ਚ ਦੇਖਾਂਗੇ, ਠੱਲਾਂ ਦੇਖਣੀਆਂ ਪੈਣੀਆਂ ਕੱਲੇ ਕੱਲੇ ਦੀਆਂ ਵੀ ਕਿਹੜਾ ਨਹੀਂ ਆਇਆ। ਆਪਾਂ ਨੂੰ ਧਿਆਨ ਨਹੀਂ ਹੈ, ਚੜ੍ਹਦੇ ਹੈ ਨਹੀਂ ਆਪਾਂ ਹੁਣ ਕਬੂਤਰਾਂ ਕੋਲੇ, ਥੋੜ੍ਹੀ ਜਿਹੀ ਪਛਾਣ ਵੀ ਨਹੀਂ ਹੈ ਵੀ ਕਿਹਦੇ ਰੰਗ ਕੀ ਲੱਗਿਆ ਵਾ ਇਹ, ਉਹ ਦੇਖਣਾ ਪਊਗਾ ਫਿਰ ਉਸ ਹਿਸਾਬ ਨਾਲ ਪਤਾ ਲੱਗੂਗਾ ਵੀ ਬੈਰੀ ਲੈ ਗਈ ਹੈ, ਜੇ ਤਾਂ ਬੜਾ ਹੋਇਆ ਬੈਰੀ ਲੈ ਗਈ ਕਿ ਕੀ ਹੋਇਆ ਕੀ ਨਹੀਂ। ਸ਼ਾਮ ਨੂੰ ਨਿਗਾਹ ਮਾਰਨੀ ਪੈਣੀ ਬੱਚਿਆਂ ਤੇ, ਫਿਰ ਪਤਾ ਲੱਗੂਗਾ ਮਿੱਤਰੋ। ਤੇ ਬਾਕੀ ਸਾਰੇ ਬੱਚੇ ਆ ਗਏ, ਹੁਣ ਥੋੜ੍ਹੀ ਦੇਰ ਤੱਕ ਇਹਨਾਂ ਨੂੰ ਪਾਣੀ ਪੂਣੀ ਰੱਖ ਦਾਂਗੇ। ਤੇ ਦੋ ਬੱਚੇ ਨਹੀਂ ਆਏ, ਇੱਕ ਪੂਰੀ ਪੂੰਛ ਵਾਲਾ ਨਹੀਂ ਦਿਖਿਆ, ਉਹ ਛੋਟਾ ਬੱਚਾ ਇੱਧਰ ਉੱਧਰ ਬੈਠਾ ਦਿਖ ਜਾਵੇ, ਫੜਤਾ ਆਪਣੇ ਆਪੇ ਲਿਆਉਣਾ, ਉਹ ਤੇ ਵਿਚਾਰੇ ਤੇ ਉੱਡ ਵੀ ਨਹੀਂ ਹੁੰਦਾ, ਬਹੁਤਾ ਜ਼ਿਆਦਾ ਛੋਟਾ ਏ ਉਹ। ਅੱਜ ਪਹਿਲੀ ਵਾਰ ਉਡਾਈ ਸੀ, ਬਾਹਰ ਜਾ ਕੇ ਬੈਠ ਗਿਆ ਸੀ ਛਤਰੀ ਤੇ, ਤੇ ਸਾਰੇ ਉਡਾ ਤੇ ਉਹਨੇ ਬੱਚੇ ਇੱਧਰ ਉੱਧਰ ਗੇਰ ਤੇ, ਚੱਕ ਕੇ ਉਹ ਲਿਆਂਦਾ, ਇੱਕ ਨੀਚੇ ਤੋਂ ਲਿਆਂਦਾ, ਇੱਧਰ ਉਹ ਸੜਕ ਤੇ ਗਿਰਿਆ ਹੋਇਆ ਸੀ, ਉਹ ਸਾਹਮਣੇ ਖੰਭੇ ਕੋਲ ਤੇ ਫੜਿਆ ਇੱਕ, ਇੱਕ ਇੱਧਰ ਘਰ 'ਚ ਗਿਰ ਗਿਆ ਤਾਂ ਚਾਚੇ ਇਹਨਾਂ ਦੇ, ਇੱਧਰੋਂ ਲਿਆਂਦਾ, ਇੱਕ ਇੱਥੇ ਨੀਚੇ ਹੀ ਗਿਰ ਗਿਆ ਤਾ, ਉਹ ਤਾਂ ਚਲੋ ਆਪੇ ਫੜ ਲਿਆ ਤਾ। ਬੱਚੇ ਮਿੱਤਰੋ ਸਾਰੇ ਹੀ ਉਡਾਤੇ ਸੀ ਬਾਜ ਨੇ। ਬਾਕੀ ਦੇਖਦੇ ਹਾਂ, ਹੁਣ ਚੱਲਦੇ ਹਾਂ ਉੱਪਰ, ਉੱਪਰ ਜਾ ਕੇ ਦੇਖਦੇ ਹਾਂ ਜੇ ਦਿਖਦਾ ਇੱਧਰ ਉੱਧਰ ਬੈਠਾ। ਤੇ ਬਾਕੀ ਛਤਰੀਆਂ ਖੜੀਆਂ ਏ। ਲਓ ਬਈ ਮਿੱਤਰੋ, ਜਿਹੜਾ ਬਾਜ ਨੇ ਬੱਚਾ ਖਾ ਲਿਆ, ਦੇਖੋ ਮਿੱਤਰੋ ਗਰਦਨ ਗਰਦਨ ਖਾ ਗਿਆ, ਬਾਕੀ ਛੱਡ ਗਿਆ। ਆ ਤਾਂ ਆਪਾਂ ਹੁਣ ਉੱਪਰ ਚੜੇ ਆ ਕੋਠੇ ਤੇ, ਫਿਰ ਦਿਖਿਆ ਉੱਪਰ ਤੇ ਹੀ ਗੇਰ ਲਿਆ ਵਿਚਾਰਾ ਨੀਚੇ।
ਖਾ ਲਿਆ ਵਿਚਾਰਾ। ਤੇ ਹਾਂਜੀ ਲੋ ਬਈ ਮਿੱਤਰੋ, ਬੱਚਿਆਂ ਨੂੰ ਰੱਖਦੇ ਆ ਪਾਣੀ ਤੇ ਇੱਕ ਕਬੂ- ਬੱਚਾ ਤਾਂ ਆਪਣਾ ਗਿਆ ਏ ਮਰ ਤੇ ਇਹਦਾ ਭਰਾ ਰਹਿ ਗਿਆ ਏ ਬਾਹਰ, ਉਹਦਾ ਪਤਾ ਨਹੀਂ ਲੱਗਿਆ ਹਲੇ ਕਿੱਥੇ ਆ ਕਿੱਥੇ ਨਹੀਂ। ਤੇ ਠੀਕ ਹੈ ਜੀ, ਜੇ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਦੇ ਨਾਲ। ਧੰਨਵਾਦ। ਕੱਲ੍ਹ ਨੂੰ ਕਰਾਂਗੇ ਕਬੂਤਰ ਬੱਚਿਆਂ ਦੀ ਤੇ ਕਬੂਤਰੀਆਂ ਦੀ ਡਿਵਰਮਿੰਗ। ਧੰਨਵਾਦ ਜੀ।